ਤੈਨੂੰ ਬਣਾਉਣਾ ਅੱਜ ਬੰਦੇ ਦਾ ਪੁੱਤ, ਤੂੰ ਸੁਧਰਦਾ ਨਹੀਂ ਹੈਗਾ। ਤੇਰੀ ਮਿਲੀ ਸ਼ਿਕਾਇਤ, ਕਹਿੰਦੇ ਕੱਪੜੇ ਲਾਹ ਕੇ ਇਹਦੀ ਸੇਵਾ ਕਰੋ ਅੱਜ ਗੱਡੀ ਤੇ ਖੜ ਕੇ ਨੂੰ।
ਜਾਣਾ ਕਿੱਧਰ ਹੈ?
ਕਿੱਥੇ ਚੱਲੇ? ਗੈਸ।
ਪਠਾਨਕੋਟ।
ਨੋ। ਦੰਦ ਕਿੱਥੇ? ਗੈਸ।
ਪਠਾਨਕੋਟ।
ਨੋ।
ਕਰ।
ਪਨੀਰ ਵਾਲੀ ਰੋਟੀ ਸੀ, ਪਰੌਂਠਾ ਬਣਾ ਕੇ ਦਿੱਤਾ। ਨਖਰੇ ਨਾ ਮਾਰਿਆ ਕਰ ਬਾਹਲੇ।
ਮਸਾਲੇ ਬੜਾ ਹੈ।
ਜੀਤ ਕੱਢਦੀ, ਰੁਕ ਜਾ ਜਰਾ। ਹਰਮੀਤ, ਤੇਰੀ ਕਰੀਏ ਸੇਵਾ ਇੱਕ ਵਾਰੀ ਅੱਜ।
ਲਾ ਲਾ।
ਲੈ ਵਾੜੋ, ਕਮਰਾ ਬੰਦ ਕਰੋ।
ਨਾਲ ਕਰ ਪਹਿਲਾਂ।
ਇਹਦੀ ਕਰੀਏ ਸੇਵਾ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵਧੀਆ, ਮਹਾਰਾਜ ਦੀ ਕਿਰਪਾ, ਬਾਬਾ ਜੀ ਦੀ। ਤੁਸੀਂ ਸੋਚਦੇ ਹੋਵੋਗੇ ਕਿ ਅੱਜ ਦੁਪਹਿਰ ਪਈ, ਅਨੰਤ ਸਕੂਲੋਂ ਆ ਗਿਆ ਤੇ ਕਿੱਥੇ ਤੁਰ ਪਏ। ਅਸੀਂ ਚੱਲੇ ਹਾਂ ਜੀ ਬਾਬਾ ਬਕਾਲਾ ਸਾਹਿਬ। ਦਰਸ਼ਵੀਰ ਬਹੁਤ ਜਿੱਦ ਕਰਦਾ, ਬਾਬਾ ਜਾਇਆ, ਬਾਬਾ ਜਾਇਆ। ਸਵੇਰੇ ਮੈਂ ਇਹਨੂੰ ਲੈ ਵੀ ਗਈ ਸੀ ਮੱਥਾ ਟੇਕਣ ਵਾਸਤੇ ਇੱਥੇ ਲੋਕਲ ਗੁਰਦੁਆਰੇ ਆਪਣੀ ਕਲੋਨੀ 'ਚ, ਬਟ ਨਹੀਂ, ਇਹ ਨਹੀਂ, ਮੁੰਡੇ ਨੇ ਸਾਨੂੰ ਕਹਿੰਦਾ ਵੀ ਜਾਣਾ ਹੈ ਤੇ ਜਾਣਾ। ਫਿਰ ਅਸੀਂ ਕਿਹਾ ਚਲੋ ਜੀ ਬਾਬਾ ਬਕਾਲਾ ਸਾਹਿਬ ਮੱਥਾ ਟੇਕ ਆਉਂਦੇ, ਨਾਲੇ ਦਰਸ਼ ਦੀ ਅਨੰਤ ਦੀ ਵੇਟ ਕਰਦੇ ਸੀ ਕਿ ਸਕੂਲੋਂ ਆ ਚੁੱਕਿਆ। ਹੁਣ ਅਸੀਂ ਚੱਲਦੇ ਹਾਂ ਤਿਆਰ ਹੋ ਕੇ। ਅਨੰਤ ਨੂੰ ਤਿਆਰ ਕਰਤਾ ਦੋਨਾਂ ਨੂੰ ਤੇ ਚਾਹ ਪੀਣੀ, ਚਾਹ ਪੀ ਕੇ ਤੇ ਫਿਰ ਆਪਾਂ ਚੱਲਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਉੱਥੇ, ਦਰਸ਼ਨ ਕਰਾਵਾਂਗੇ ਜੇ ਹੋ ਸਕਿਆ ਤੇ ਮੇਰੇ ਤੋਂ ਵੀਡੀਓ ਬਣ ਪਾਈ ਦਰਸ਼ਵੀਰ ਦੇ ਨਾਲ। ਪੱਕਾ ਨਹੀਂ ਮੈਂ ਕਹਿੰਦੀ, ਦੇਖਦੇ ਹਾਂ ਜਾ ਕੇ। ਆਪਾਂ ਇੱਥੇ ਹੋ ਗਏ ਤਿਆਰ। ਇਹ ਮੇਰਾ ਫੇਵਰਟ ਕੱਜਲ, ਇਹ ਤੋਂ ਬਿਨਾਂ ਮੈਨੂੰ ਆਪਣੇ ਆਪ ਨੂੰ ਅਧੂਰਾਪਨ ਲੱਗਦਾ। ਸਵੇਰੇ ਪਹਿਲਾਂ ਲੈ ਕੇ ਗਈ ਸੀ ਮੱਥਾ ਟੇਕਣ ਵਾਸਤੇ ਉੱਥੇ ਗੁਰਦੁਆਰੇ, ਉੱਥੇ ਬਾਬਾ ਜੀ ਦੀ ਆਵਾਜ਼ ਸੁਣ ਕੇ ਡਰ ਗਿਆ। ਤੇ ਫਿਰ ਪਲੀਜ਼ ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, ਪਿਛਲੀ ਵੀਡੀਓ ਦੇਖ ਰਹੇ ਹੋ, ਬਟ ਨਾ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਇੱਥੇ ਨਾ ਆਪਾਂ ਲਿਪ ਗਲੋਸ ਲਾ ਲਈਏ। ਮੈਂ ਬਹੁਤ ਲਾਈਟ ਲਾਈਟ ਲਾਉਣੀ, ਗਰਮੀ ਬਹੁਤ ਹੈ, ਮੈਂ ਬਹੁਤਾ ਮੇਕਅਪ ਨਹੀਂ ਕਰਦੀ ਇੰਨਾ। ਬਸ ਹੁਣ ਆਪਾਂ ਇਹ ਲਾਉਣੀ ਹੈ ਸਨਸਕ੍ਰੀਨ ਲੋਸ਼ਨ, ਕਿਉਂਕਿ ਧੁੱਪ ਹੈ ਇਸ ਵੇਲੇ, ਗਰਮੀ ਵੀ ਬਹੁਤ ਹੈ, ਜੀਅ ਨਹੀਂ ਕਰਦਾ ਪਿਆ ਜਾਣ, ਪਰ ਜਾਣਾ। ਤੇ ਫਿਰ ਸ਼ਾਮੀ ਹੁੰਦਾ ਹੈ ਕਿ ਬੱਚੇ ਪਾਰਕ ਜਾਣਾ, ਘਰ ਦੀ ਸਬਜ਼ੀ ਭਾਜੀ ਬਣਾਉਣੀ। ਸਬਜ਼ੀ ਤਾਂ ਅਸੀਂ ਬਣਾ ਲਈ ਹੈ, ਚਣੇ ਬਣਾ ਲਏ ਮੰਮਾ ਨੇ, ਉਹ ਵੀ ਤੁਹਾਨੂੰ ਵੀਡੀਓ ਵਿੱਚ ਹੀ ਐਡ ਕਰਾਂਗੀ ਮੈਂ ਕਿ ਬਣਾ ਕੇ ਚੱਲਿਆ ਕਿ ਆ ਕੇ ਬਸ ਫੁਲਕੇ ਬਣਾਉਣੇ ਪੈਣੇ। ਆਟਾ ਵੀ ਗੁੰਨ ਲਿਆ ਆਪਾਂ, ਟਾਈਮ ਤਾਂ ਲੱਗਦਾ, ਅੱਧਾ ਪੌਣਾ ਘੰਟਾ ਲੱਗਦਾ ਜਾਂਦਾ ਇੱਥੇ, ਪਰ ਦੇਖੋ ਜੀ, ਮਿਲਦੇ ਹਾਂ ਤੁਹਾਨੂੰ ਆਪਾਂ ਉੱਥੇ ਜਾ ਕੇ। ਚਾਹ ਪੀ ਲਈਏ ਪਹਿਲਾਂ। ਆ ਜਾਓ ਜੀ, ਚਾਹ ਪੀ ਲਓ ਜੇ ਤੁਸੀਂ ਵੀ ਪੀਣੀ ਹੈ ਤਾਂ। ਇਹ ਮੈਂ ਲਾਉਂਦੀ ਹਾਂ ਲੋਸ਼ਨ, ਸਨਸਕ੍ਰੀਨ, ਧੁੱਪ ਵਾਸਤੇ ਵਧੀਆ। ਬਸ ਹੋਰ ਬਾਹਰਲੀ ਕਰੀਮਾਂ ਨਹੀਂ ਲਾਉਂਦੀ, ਗਰਮੀ ਬਹੁਤ ਆ ਇਸ ਕਰਕੇ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਉੱਥੇ।
ਨਾ ਪਿਆ ਯਾਰ।
ਬਾਜ ਲੱਭਣ ਦਾ ਬਾਜ।
ਬਾਜ ਨਹੀਂ ਹੈਗਾ ਇੱਥੇ।
ਸਭ ਅੱਗੋਂ ਚਲਾ ਧਿਆਨ।
ਇਹ ਮੇਰੀ ਮਾਂ ਨੂੰ ਆ, ਹੁਣ ਅੱਗੇ ਬਹਿ ਗਈ ਅੱਜ। ਪੁੱਤ, ਬੈਲਟ ਲਾ ਲਈ ਬਾਅਦ ਚ। ਤੁਹਾਨੂੰ ਪਹਿਲਾਂ ਨਹੀਂ ਪਤਾ ਕਿ ਬੰਦ ਪਈ ਰੋਡ?
ਮੈਨੂੰ ਪਤਾ।
ਉਹ ਜਾਂਦੇ ਤੇ ਪਏ ਲੋਕੀ।
ਨਹੀਂ ਯਾਰ, ਕੋਈ ਲੰਘੂਗੀ, ਲੰਘੂਗੀ ਗੱਡੀ ਨਹੀਂ।
ਨਹੀਂ ਲੰਘਣੀ।
ਬਸ। ਨਹੀਂ ਛੱਡੀ।
ਰੱਬਾ, ਸਾਨੂੰ ਮੁੜਨਾ ਪਿਆ, ਉਹਨਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ ਜਿੰਨੀ
ਇੱਥੋਂ ਹੀ ਚਾਰੋਂ ਭੈਣ ਭਰਾ ਜਾਂਦੇ ਹੁੰਦੇ ਸੀ, ਚਾਰੋਂ ਭੈਣ।
ਸਕੂਲ ਦੀਆਂ ਯਾਦਾਂ ਆਉਂਦੀਆਂ ਤੁਹਾਨੂੰ।
ਚੁੱਪ ਕਰ ਸਾਬੇ, ਮੈਨੂੰ ਉਹ ਦਿਲ ਨੂੰ ਅੱਗੇ ਕੁਛ ਹੁੰਦਾ ਵੇ।
ਕਿਉਂ ਹੁੰਦਾ ਆ? ਫਾਟਕ ਖੁੱਲਾ, ਟ੍ਰੇਨ ਰੁਕੀ ਤੇ ਰੁਕਣੀ ਹੋਣੀ ਟ੍ਰੇਨ।
ਇੱਥੇ ਰੁਕਣੀ ਹੋਣੀ ਮੰਮਾ, ਇੱਥੇ ਰੁਕਣੀ ਹੋਣੀ ਹੈ, ਇੱਥੇ ਰੁਕਣੀ ਹੋਣੀ ਹੈ। ਕੀ ਹੈ?
ਟ੍ਰੇਨ ਮਿਲਟਰੀ ਦਾ ਟਰੱਕ ਹੈ।
ਤੈਨੂੰ ਕੀ ਹੈ?
ਮਿਲਟਰੀ ਮੈਨੂੰ ਵੀ ਲੱਗਾ ਸੀ। ਉਹ ਇਹਨਾਂ ਮਿਲਟਰੀ ਦੀਆਂ ਗੱਡੀਆਂ ਲੱਦੀਆਂ ਨਾ ਇਹਦੇ ਤੇ।
ਟੈਂਕਰ ਟੂੰਕਰ ਜੀ।
ਟੈਂਕਰ ਜੇ।
ਇਹ ਮਿਲਟਰੀ ਟ੍ਰੇਨ ਹੈ, ਟ੍ਰੇਨ ਹੀ ਮਿਲਟਰੀ ਦੀ ਹੈ।
ਹਾਂ, ਮਿਲਟਰੀ ਵਾਲਿਆਂ ਦੀ ਹੈ।
ਉਹ ਟੈਂਕਰ ਟੂੰਕਰ।
ਕਿੰਨੀ ਵੱਡੀ ਲੱਕੜ ਦੇ। ਆਨੰਦ ਕੋ ਲੋਹੇ ਦਾ ਹੁੰਦਾ ਸੀ ਇਹਦੇ ਨਾਲ ਦਾ। ਮੰਮਾ, ਉਹ ਗਡੀਰੇ ਦੇ ਟੰਗੇ ਜਿਹੜੇ ਆਨੰਦ ਕੋ ਲੋਹੇ ਦਾ ਹੁੰਦਾ ਸੀ ਨਾ, ਉਹ ਗਡੀਰੇ ਟੰਗੇ ਜਿਹੜੇ ਲੱਕੜ ਦੇ, ਆਨੰਦ ਕੋ ਲੋਹੇ ਦਾ ਹੁੰਦਾ ਸੀ। ਆ ਗਏ ਗੁਰਦੁਆਰਾ ਸਾਹਿਬ, ਟੇਕੀਏ ਮੱਥਾ। ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਚੇਂਜ ਹੋ ਗਿਆ ਅੱਗੇ, ਕਾਫੀ ਟਾਈਮ ਬਾਅਦ ਆਏ ਨਾ, ਚੇਂਜ ਹੋ ਗਿਆ। ਮੈਂ ਕਿੰਨਾ ਕੁਝ ਚੇਂਜ ਕਰਤਾ ਨਾ।
ਇੱਕ ਵਾਰੀ ਪੰਜਵੀਂ ਤੇ ਪ੍ਰਣਵ ਨੂੰ ਵੀ ਆਏ ਸੀ ਨਾ ਆਪਾਂ।
ਹਾਂ, ਪਤਾ। ਵਾਹਿਗੁਰੂ ਸੱਚੇ ਪਾਤਸ਼ਾਹ।
ਮੈਂ ਲੋਕੀ ਤੇ ਇੱਧਰ ਹੀ ਗਏ ਨੇ।
ਹਾਂ, ਉਹ ਫਲਾਸ ਕਿੰਨੇ ਸੋਹਣੇ ਲੱਗੇ। ਚਲਾਈ। ਹਾਂਜੀ, ਅਰੇ ਪੈਰ ਧੋਣੇ ਦਰਸ਼ ਵੀ।
ਲਿਆ ਮੈਂ ਤੋਂ ਲਿਆ ਪ੍ਰਸ਼ਾਦ ਲਿਆ 100 ਦਾ।
ਕਿੱਧਰੋਂ ਕਿੱਧਰੋਂ? ਉਹ ਤੂੰ।
ਉਹ ਪ੍ਰਸ਼ਾਦ 100 ਦਾ ਤੇ ਬਾਕੀ ਪਰਚੇ ਲੈਣੇ।
ਅੱਛਾ, ਅਰੇ ਪੈਰ ਧੋ।
ਕੋਈ ਗੱਲ ਰਹਿਣ ਦੇ ਪੈ।
ਨਹੀਂ ਧੋਵੋ, ਵਧੀਆ ਲੱਗਦਾ ਠੰਡਾ ਠੰਡਾ। ਧੋ ਦੋ, ਧੋਤੇ ਨਹੀਂ ਅਰੇ ਪੈਰ।
ਠੀਕ ਲੱਗਾ।
ਦਾ ਪਤਾ ਨਹੀਂ ਕਿਉਂ ਇਹ। ਉਦੋਂ ਮੱਥਾ ਟੇਕ ਆਈ ਭੋਰਾ ਸਾਹਿਬ ਚ।
ਇੱਧਰ ਕਿੱਧਰ ਆਇਆ?
ਚਾਹੀਦੀ।
ਮੰਮਾ,
ਪੂਰਾ ਸਾਹਿਬ ਵਿੱਚ ਹੀ ਆ।
ਬਹੁਤ ਬਹੁਤ
ਉਹ ਭੋਰਾ।
ਉਹ ਸੀਸ ਮਹਿਲ ਸਾਹਿਬ ਲਿਖਿਆ।
ਬਾਬੇ ਆ ਯਾਰ, ਬਾਬਾ ਜੀ, ਬਾਬਾ ਜੀ,
ਚਲੋ ਤੁਰੋ।
ਮੰਮਾ, ਉਹ ਸੀਸ ਮਹਿਲ ਸਾਹਿਬ ਲਿਖਿਆ।
ਬਾਬਾ
ਹੂੰ।
ਉਹ ਸੀਸ ਮਹਿਲ ਸਾਹਿਬ ਲਿਖਿਆ।
ਬਾਬਾ ਜੀ।
ਆਹੋ, ਉਹ ਉੱਧਰ ਭੋਰਾ ਸਾਹਿਬ।
ਓਏ।
ਆ ਲੈ। ਪਤਾ ਨਹੀਂ ਮੈਨੂੰ ਹੱਸ ਵੀ ਮੈਂ ਵੀ ਹੱਸ ਪਈ। ਮੈਂ ਬਾਬਾ ਬਾਬਾ ਬਾਬਾ।
ਮੇਰਾ
10 ਦੇ ਦੋ। ਉਹਨਾਂ ਤੇ ਛਾਵੇਂ ਹੋ ਜਾ ਪੁੱਤਰ, ਧੁੱਪ ਬਹੁਤ ਗਰਮੀ, ਹਵਾ ਚੱਲਦੀ ਪਈ ਨਾ ਵੈਸੇ ਤੇ।
ਕਿੱਧਰ ਆ?
ਠੀਕ ਆ।
ਅੱਛਾ, ਹੋਰ ਆਪਾਂ ਮਹਿਲ ਤੇ ਚੱਲੀਏ।
ਉੱਧਰ ਸੇਵਾ ਚੱਲ ਰਹੀ ਹੈ।
ਦਰਬਾਰ ਸਾਹਿਬ।
ਮਿਲ ਜਾਂਦੇ ਆ। ਫੜ ਨੰਤੇ ਆ ਟੇ ਸੰਜਾ ਟੇਕ ਦੇ ਹਲ।
ਦਰਬਾਰ ਸਾਹਿਬ ਹੈ।
ਅਲ।
ਮੈਂ ਦਰਬਾਰ ਸਾਹਿਬ।
ਨਹੀਂ ਪੁੱਤਰ, ਹੋਰ ਸਾਹਿਬ ਦਰਬਾਰ ਸਾਹਿਬ ਲਿਖਿਆ ਹੋਇਆ ਸੀ।
ਦਰਬਾਰ ਸਾਹਿਬ।
ਬਾਬਾ ਜੀ ਦਾ ਦਰਬਾਰ ਨਹੀਂ ਕਹਿ ਸਕਦੇ। ਹੋਰ ਵੀ ਸੱਚੇ ਪਾਤਸ਼ਾਹ ਮਿਹਰ ਕਰੇ। ਏਡਾ ਕਾ ਕੇ ਤੁਰ ਲੱਗ ਪੈਣਾ ਇਹਨੇ ਨਾ। ਉਹ ਮੈਂ ਧਾਗਾ ਬੰਨਿਆ ਹੋਇਆ।
ਇਹਦਾ ਨਿੱਕਾ ਲੀੜਾ ਕਰਕੇ ਤੇ ਬੰਦੇ ਚਾਰ ਬੰਦੇ ਬੰਨ।
ਹੂੰ ਹੂੰ
Bye, nice to meet you.
ਹੂੰ।
To meet you.
Okay.
ਠੀਕ ਹੈ, ਠੀਕ ਹੈ।
ਮੈਂ ਤੁਹਾਡੇ ਪੁੱਤ ਲੇਟ ਹੋ ਜਾਂਗੇ, ਬੱਸ ਲੰਘ ਜੂਗੀ ਸੋਹਣੇ। 5:45 ਹੋ ਗਏ। ਬਸ ਮੈਂ ਨਹਾ ਕੇ ਆਈ ਤਾਂ ਆਣ ਕੇ ਤੁਸੀਂ ਨਹਾਓ ਤੇ ਮੰਮਾ ਟਿਫਨ ਬਣਾ ਲਏ। ਓਕੇ, ਕੀ ਖਾਣਾ ਅੱਜ? ਤੂੰ ਇੱਥੇ ਆ ਗਿਆ।
ਨਹੀਂ, ਆ ਨਹੀਂ ਪਾਣਾ।
ਮੈਂ ਕਹਿੰਦਾ ਮੈਨੂੰ ਗਰਮੀ ਸਰਦੀ ਸੇਬ ਭੇਜ ਦੇ, ਮੈਨੂੰ ਅੰਬ ਲੈ ਕੇ ਦਿਓ।
ਨਿਆਣੇ ਬੜੇ ਔਂਤਰੇ ਹੁੰਦੇ।
ਬੜੇ ਤੇਜ਼ ਨਿਆਣੇ ਅੱਜ ਕੱਲ੍ਹ ਦੇ, ਅਸੀਂ ਤੇ ਇਹਨਾਂ ਭਾਲੇ ਜੰਮੇ ਨਹੀਂ ਹੈਗੇ।
ਨਹੀਂ ਨਹੀਂ, ਜਿਹੜੇ ਸਕੂਲੇ ਬੱਚੇ ਨਾ ਜ਼ਿਆਦਾ ਤੇਜ਼।
ਸਾਡਾ ਜ਼ਮਾਨਾ ਹੋਰ ਸੀ, ਅਸੀਂ ਕੁਛ ਵੀ ਰੋਟੀ ਲੈ ਕੇ ਜਾਂਦੇ ਸੀ ਤੇ ਅੱਜ ਕੱਲ੍ਹ ਦੇ ਨਿਆਣਿਆਂ ਦੇ ਨਖਰੇ ਨਖਰੇ ਬੜੇ।
ਸਾਨੂੰ ਕੀ ਦਿੰਦੇ ਸੀ ਸਾਨੂੰ ਅਸੀਂ ਕੀ ਦਿੰਦੇ? ਸੇਬ ਕਿੱਥੋਂ ਦਿੰਦਾ ਸੀ ਅਜੇ ਬੰਦੇ ਲਿਆ ਕੇ ਜਿਹੜਾ ਹੁਣ ਤੇਰੇ ਸਾਹਮਣੇ ਹੀ।
ਆ ਕੀ ਕਰਦਾ? ਆ ਜਾ ਇੱਧਰ।
ਆਪਣੀ ਮਰਜ਼ੀ ਨਾਲ ਅਸੀਂ ਲਿਆਈ।
ਇਹ ਤੂੰ ਰੂ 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 ਆ ਜਾ। ਤੂੰ 5 ਵਜੇ ਉੱਠ ਕੇ ਕਿਹੜੇ ਸਕੂਲ ਜਾਣਾ?
ਹਰ
ਉਦੋਂ ਟਾਈਮ ਹੋਰ ਸੀ ਮੰਮਾ, ਹੁਣ ਹੋਰ ਹੈ ਅੱਜ ਕੱਲ੍ਹ।
ਨਹੀਂ, ਸਮਾਂ ਵੀ ਹੋਰ ਸੀ, ਪੈਸੇ ਵੀ ਨਹੀਂ ਸੀ ਉਸ ਹਿਸਾਬ ਨਾਲ।
ਹੂੰ ਹੂੰ।
ਅਸੀਂ ਪੈਸਿਆਂ ਦਾ ਸਰਫਾ ਕਰਨਾ।
ਇੱਧਰ ਆ ਜਾ ਤੂੰ, ਸਵੇਰ ਸਵੇਰ ਬੂਹੇ ਅੱਗੇ ਖਲੋ ਗਿਆ ਆ ਕੇ। ਚੱਲ ਇੱਧਰ ਆ। ਉੱਥੇ ਕੀ ਮਿੰਟ ਪਿੱਛੋਂ ਦਰਵਾਜ਼ੇ ਅੱਗੇ ਚੱਲ ਜਾਣਾ। ਚੱਲ ਉਧਰ ਗੁਰਬਾਣੀ ਵਾਲੀ ਸਾਈਡ ਚੱਲ। ਟਿੱਡਾ ਜਿਹਾ ਕੱਲ ਤੰਗ ਹੀ ਕੀਤਾ, ਡਰਾ ਦਿੱਤਾ ਸੀ। ਲੀਡ
ਪਹਿਲੀ ਉਹੀ ਲਾਈ ਮੈਂ।
ਉਹ ਥੋੜਾ ਵੱਡੀ ਸੀ, ਇਹ ਛੋਟੀ ਆ।
ਇਹ ਪਹਿਲੀ ਸੀ, ਇੱਕ ਹੋਰ।
ਇਹਨਾਂ ਨਿਆਣਿਆਂ ਨੂੰ ਮੌਕੇ ਤੇ ਆ ਕੇ ਚੇਤਾ ਆਉਂਦਾ ਕਿ ਨਹੀਂ ਜੀ ਕਰਦਾ। ਸੋ ਫਿਰ ਮੈਂ ਬ੍ਰੈਡ ਮੰਗਾਈ, ਬ੍ਰੈਡ ਹੈ ਨਹੀਂ ਸੀ, ਖਤਮ ਹੋਈ ਸੀ ਘਰੇ ਆਲਰੇਡੀ। ਤੇ ਹੁਣ ਮੈਂ ਇੱਧਰ ਬਣਾ ਰਹੀ ਹਾਂ। ਉਹਦਾ ਦਰਸ਼ ਵੀ ਤੰਗ ਕਰਦਾ ਪਿਆ, ਉਹ ਵੀ 5 ਵਜੇ ਦਾ ਉੱਠਿਆ ਹੋਇਆ। ਬਹੁਤ ਤੰਗ ਕੀਤਾ ਨਿਆਣਿਆਂ ਨੇ ਅੱਜ ਕੱਲ੍ਹ, ਨੱਕ 'ਚ ਦਮ ਕਰਦੇ। ਸਾਡੇ ਵਾਰੀ ਕੀ ਹੁੰਦਾ ਸੀ? ਬਸ ਕੁਛ ਨਹੀਂ, ਰੋਟੀ ਲੈ ਜਾਓ, ਪਰੌਂਠੀਆਂ ਅਚਾਰ ਨਾਲ ਲੈ ਜਾਓ, ਸਬਜ਼ੀ ਲੈ ਜਾਓ ਬਸ। ਇੱਧਰ ਮੈਂ ਹੁਣ ਲਾ ਦਾਂਗੀ ਸਵੀਟ ਕੋਰਨ।
ਉਹਨੇ ਖੜਨੇ, ਕਹਿੰਦਾ ਮੈਂ ਬਸ ਆਲੂ ਤੇ ਹੀ ਖਾਣੇ, ਹੋਰ ਕੁਛ ਖਾਣਾ ਹੀ ਨਹੀਂ। ਗਰਮ ਬੜੇ ਆ। ਦੇਸੀ ਘਿਓ ਲਾਤਾ ਮੈਂ, ਮਲਾਈ ਨਹੀਂ ਲਾਈ। ਮੈਂ ਮਲਾਈ ਨਹੀਂ ਲਾਈ ਹੈਗੀ, ਦੇਸੀ ਘਿਓ ਲਾਤਾ ਹੀ। ਅਨੰਤੂ, ਦੇਸੀ ਘਿਓ ਲਾਤਾ, ਮਲਾਈ ਨਹੀਂ ਮੈਂ ਲਾਈ। ਲਾ ਦਾਂ ਮਲਾਈ? ਤੇ ਬਣ ਗਏ ਅਨੰਤ ਦੇ ਸੈਂਡਵਿਚ। ਆਈ ਆਈ, ਬਣ ਗਏ ਬਸ ਸੈਂਡਵਿਚ। ਨਾਨਕਾ ਕਿਹੜਾ ਖੁਸ਼ ਹੋਣ ਡਿਆ। ਦਸ਼ਵੀਰ ਚੱਲੀ ਵੀਰੇ ਨਾ, ਕਿਹੜਾ ਬਿਜੀ ਮੀ ਤੇ ਵੇਖੋ ਟੀਵੀ 'ਚ। ਛੂਲੇ ਚੱਲੇ ਵੀਰੇ ਨਾ।
ਇਹ ਕੋਈ ਸਾਹਮਣੇ।
ਇਹ ਸਵੇਰੇ ਉੱਠ ਕੇ 5 ਵਜੇ ਨਾ ਬਹੁਤ ਤੰਗ ਕਰਦਾ, ਨੱਕ 'ਚ ਦਮ ਕੀਤਾ ਇਸ ਮੁੰਡੇ ਨੇ ਸਾਡਾ। ਉੱਠ ਪੈਂਦਾ 5 ਵਜੇ। ਸੁੱਟ ਨਾ ਦਈਂ ਅੱਗੇ ਨੂੰ ਪੁੱਤ, ਫੜ ਕੇ ਰੱਖ, ਘੁੱਟ ਕੇ ਹੋਲਡ ਕਰ। ਸੌਂ ਗਿਆ ਉੱਧਰ। ਆਪਾਂ ਕਰਦੇ ਆ ਸਫਾਈ। ਸੁੱਤਾ ਰਹੇਗਾ, ਸਵੇਰ ਦਾ ਉੱਠਿਆ। ਇੱਥੇ ਵੱਜ ਗਏ 11:15, 11:30 ਹੋ ਚੱਲੇ। ਆਪਾਂ ਹੋ ਗਏ ਸੀ ਫ੍ਰੀ, ਤੋਂ ਲੱਗੇ ਥੋੜਾ ਟਾਈਮ ਰੈਸਟ ਕਰਨ, ਫੇਰ ਹੋ ਜਾਣਾ ਦੁਪਹਿਰ ਦਾ time. Okay, thank you for this watching vlog. Bye bye ਜੀ।